ਤੇ ਜੇ ਤੁਸੀਂ ਭਗਵੰਤ ਮਾਨ ਸਾਹਿਬ ਕੁਛ ਇਹਨਾਂ ਦੋਵਾਂ ਤਿੰਨਾਂ ਕਦਮਾਂ 'ਤੇ ਕੋਈ ਕਦਮ ਚੁੱਕ ਲੈਂਦੇ ਨਾ, ਤੇ ਹੋ ਸਕਦਾ ਜਿੱਦਾਂ ਤੁਸੀਂ ਆਵਾਜ਼ ਦਿੰਦੇ ਸੀ ਨਾ 13-0 13-0, ਤੇ 13-0 ਹੋ ਜਾਂਦੀ ਹੈ ਨਾ। ਪਰ ਤੁਸੀਂ ਇਹਨਾਂ ਚੀਜ਼ਾਂ 'ਤੇ ਚੁੱਪੀ ਤਾਣੀ ਹੋਈ ਆ। ਚੁੱਪੀ ਪਤਾ ਨਹੀਂ ਕਿਉਂ ਵੱਟੀ ਹੋਈ ਆ, ਵੀ ਜਾਂ ਤਾਂ ਸਭ ਤੋਂ ਵੱਡਾ ਫੰਡ ਹੀ ਜਿਹੜਾ ਸਰਕਾਰ ਨੂੰ ਉਹ ਨਸ਼ੇ ਦਾ ਆਉਂਦਿਆ ਇਸ ਟਾਈਮ, ਹੈ ਨਾ, ਇਹ ਚੀਜ਼ਾਂ ਹੋ ਸਕਦੀਆਂ। ਤੇ ਜਾਂ ਫਿਰ ਤੁਹਾਡੇ ਮਤਲਬ ਆਪਣੇ ਹੀ ਕੁਛ ਅਗਾਂਹ ਜਿਹੜੇ ਕਰਤਾ ਧਰਤਾ ਨੇ, ਕਿਉਂ ਵੀ ਹੁਣ ਤਾਂ ਜੋ ਅਕਾਲੀ ਕਾਂਗਰਸ ਵਿੱਚ ਜਿੰਨਾ ਵੀ ਮਤਲਬ ਕਰੈਪਟ ਲੋਕ ਸੀ, ਸਾਰੇ ਤੁਹਾਡੇ ਨਾਲ ਮਿਲ ਗਏ ਹੋਣਾ, ਹੈ ਨਾ, ਉਹਨਾਂ ਨੇ ਸਰੋਪੇ ਤੁਹਾਡੇ ਵੱਲੋਂ ਪਵਾ ਲਏ ਆ। ਤੇ ਇਸੇ ਕਰਕੇ ਹੀ ਐਤਕੀ ਤੁਸੀਂ ਹਾਰੇ ਹੋ ਵੀ ਜਿਹੜੇ ਤੁਸੀਂ ਇਹਨਾਂ ਲੋਕਾਂ ਨੂੰ ਸਰੋਪੇ ਪਾਉਂਦੇ ਹੋ, ਜਿਹੜੇ ਮਤਲਬ ਕਰੈਪਟ ਲੋਕ ਤੁਹਾਡੇ ਵਿੱਚ ਫੇਰ ਵੜ ਗਏ ਨੇ, ਹੈ ਨਾ। ਕਿਉਂਕਿ ਜੋ ਵੀ ਵੱਡੇ ਵੱਡੇ ਉਹੋ ਜਿਹੇ ਮਗਰਮੱਛ ਆ ਨਾ, ਜਿਹੜੇ ਬਲੈਕੀਏ ਲਾ ਲਓ ਜਾਂ ਕਿੱਦਾਂ ਦੇ, ਉਹਨਾਂ ਨਾਲ ਹੱਥ ਮਿਲੇ ਹੋਏ ਆ ਸਾਰੀਆਂ ਸਰਕਾਰਾਂ ਦੇ, ਤੇ ਇਸ ਕਰਕੇ ਤੁਸੀਂ ਚੁੱਪੀ ਤਾਣੀ ਹੋਈ ਇਸ 'ਤੇ। ਤੇ ਦੂਸਰੀ ਗੱਲ ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਜੇ ਹੁਣ ਹਜੇ ਵੀ ਇਸ ਚੀਜ਼ 'ਤੇ ਨਾ ਬੋਲੇ, ਹੁਣ ਉਹ ਕੁੜੀ ਨੂੰ ਸਸਪੈਂਡ ਕਰ ਦਿੱਤਾ ਗਿਆ, ਹੈ ਨਾ, ਉਹਦੀ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਗਿਆ, ਤੇ ਕੀ ਇਸ ਚੀਜ਼ 'ਤੇ ਕੰਗਨਾ ਰਣੌਤ ਦੇ ਬਿਆਨ ਦੇ ਉੱਤੇ ਕੰਗਨਾ ਰਣੌਤ 'ਤੇ ਪਰਚਾ ਨਹੀਂ ਹੋ ਸਕਦਾ ਵੀ ਇਹ ਪੰਜਾਬ ਨੂੰ ਅੱਤਵਾਦ ਉਗਰਵਾਦ ਦੱਸਦੀ ਪਈ ਹੈ? ਇਹ ਚੀਜ਼ ਬੜੀ ਸੋਚਣ ਵਾਲੀ ਆ। ਇਹ ਕੁਛ ਜਿਹੜੇ ਆਪਣੇ ਜਿਹੜੇ ਵੱਡੇ ਪੰਥਕ ਨੇ ਜਾਂ ਕੋਈ ਚੰਗੇ ਚਿਹਰੇ ਨੇ, ਉਹਨਾਂ ਨੂੰ ਇਹ ਚੀਜ਼ਾਂ ਚਾਹੀਦੀਆਂ ਆ ਵੀ ਹਾਂ, ਇਹਦੇ ਵਾਸਤੇ ਇੱਕ ਵੱਡਾ ਇਰਾਦਾ ਬਣਾਇਆ ਜਾਵੇ, ਵੱਡਾ ਇੱਕ ਕੇਸ ਤਿਆਰ ਕੀਤਾ ਜਾਵੇ ਵੀ ਜਿਹੜਾ ਕੰਗਨਾ ਰਣੌਤ 'ਤੇ ਵੀ ਇਹ ਪਰਚਾ ਦਰਜ ਹੋ ਸਕੇ ਵੀ ਤੂੰ ਪੰਜਾਬ ਨੂੰ ਅੱਤਵਾਦ ਉਗਰਵਾਦ ਕਿਹੜੇ ਹਿਸਾਬ ਨਾਲ ਦੱਸਦਾ, ਹੈ ਨਾ। ਇਹ ਚੀਜ਼ 'ਤੇ ਭਗਵੰਤ ਮਾਨ ਸਾਹਿਬ ਨੂੰ ਇੱਕ।